ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਆਪਣਾ ਰਾਤ ਜਿਹੜਾ ਆਪਾਂ ਕਰਿਆ ਸੀਗਾ ਸਕਸੈਸਫੁਲ ਰਹਿ ਗਿਆ। ਹਜੇ ਤਾਂ ਤਿੰਨ ਵਜੇ ਆ, ਉਹ ਥੋੜਾ ਜਿਹਾ ਔਲੂ ਭਰਦਾ ਵਾ। ਕਿਉਂਕਿ ਪਾਣੀ ਬਹੁਤ ਆ ਨਾ ਮੋਟਰ ਦਾ, ਥੋੜਾ ਜਿਹਾ ਔਲੂ ਭਰਦਾ, ਪਰ ਇੰਨਾ ਤਾਂ ਨਹੀਂ ਡੁੱਲਦਾ ਉੱਤੋਂ ਦੀ। ਇੱਥੇ ਹੀ ਮਾੜਾ ਜਿਹਾ ਕਦੇ ਕਦੇ ਨਿਕਲਦਾ। ਪਾਣੀ ਦੇਖ ਲਓ ਕਿਵੇਂ ਮਾਰਦਾ ਦਾ। ਸਿੱਧਾ ਆਪਾਂ ਇੱਥੇ ਆਏ, ਮੈਂ ਕਿਹਾ ਦੇਖੀਏ ਹੋਰ ਨਾ ਔਲੂ ਕਰਕੇ ਥੱਲੇ ਤੁਰ ਗਿਆ ਹੋਵੇ, ਵੀ ਪਾਣੀ ਮੋਟਰਾਂ ਦਾ ਚਲਾਤੀ ਅਸੀਂ ਰਾਤ, ਵੀ ਹੋਰ ਔਲੂ ਕਰਕੇ ਥੱਲੇ ਫਿਰਦਾ ਹੋਵੇ। ਹੁਣ ਦੇਖਦੇ ਆ ਕਿਆਰੇ ਕਿੰਨੇ ਕੁ ਭਰੇ ਆ। ਇਹ ਜੰਬੀ ਭਾਈ ਉਹਨਾਂ ਨੂੰ ਕਰਿਆ ਫੋਨ, ਮੈਂ ਕਿਹਾ ਤੁਸੀਂ ਆ ਜਾਓ ਭਾਈ ਛੇਤੀ, ਵੀ ਕਿਆਰੇ ਤਾਂ ਭਰੇ ਹੋਣਗੇ ਕਾਫੀ, ਪਤਾ ਲੱਗ ਜਾਊ। ਮੈਂ ਆ ਗਿਆ ਸੀ ਸਾਜਰੀ ਟਾਈਮ ਨਾਲ, ਆ ਕੇ ਬਹਿ ਗਿਆ ਸੀ ਆਪਾਂ ਤਾਂ, ਤੇ ਕਿਆਰੇ ਭਰੀ ਜਾਂਦੇ ਆ, ਕਿਉਂਕਿ ਰਾਤ ਲਾਈਟ ਨਾ ਚੱਲ ਕੇ ਖਰਾਬ ਹੋ ਗਈ ਤੇ ਕਾਸਮ ਬੁੜਾ ਕਹਿੰਦਾ ਕਹਿੰਦਾ ਤਿੰਨ ਵਜੇ ਆਈ ਆ ਦੁਬਾਰਾ, ਤੇ ਜਦੋਂ ਮੈਂ ਆਇਆ ਉਦੋਂ ਚੱਲਦੀ ਸੀ ਲਾਈਟ। ਦੋ ਚਾਰ ਕਿਆਰੇ ਤਾਂ ਭਰੇ ਹੋਏ ਆ। ਤੇ ਕਮਲ ਆਉਂਦਾ, ਜੰਬੀ ਬਾਈ ਆਉਂਦਾ ਹੁਣ ਟਰੈਕਟਰ ਲਈ। ਕਰੀਏ ਛੇਤੀ ਛੇਤੀ ਕੱਦੂ, ਦੇਖਦੇ ਆ ਕੰਮ ਸ਼ੁਰੂ ਕਰਕੇ। ਕਰਤਾ ਅੱਜ ਤੋਂ ਮਹੂਰਤ ਸੱਤੀ ਤੀਹ ਦਾ। ਕਮਲ ਪਹਿਲਾਂ ਉਹ ਸਿਰੇ ਵਾਲੀ ਲਾਈਨ 'ਚ ਚੱਲੋ, ਉਹ ਭਰੀ ਹੋਈ ਆ, ਉਧਰੋਂ ਸ਼ੁਰੂ ਕਰੋ। ਹਾਂ ਹਾਂ, ਹਲ ਪੂਰੇ ਵਧੀਆ ਲਾਇਓ ਠੋਕ ਕੇ। ਉਧਰ ਹੀ ਚੱਲੋ। ਦੇਖ ਲਓ, ਕੋਈ ਫਰਕ ਨਹੀਂ ਹੈਗਾ ਰੌਣੀ ਕਰੀ ਵਾਲੇ। ਪਹਿਲੀ ਵਾਰ ਥੋੜਾ ਜਿਹਾ ਟਰੈਕਟਰ ਸਲਿੱਪ ਕੱਢਦਾ ਪਹਿਲੀ ਵਾਰ, ਕਿਉਂਕਿ ਆਪਾਂ ਰੌਣੀ ਨਹੀਂ ਨਾ ਕਰੀ ਹੋਈ। ਪਹਿਲੀ ਵਾਰ ਮਾੜਾ ਸਲਿੱਪ ਕੱਢਦਾ, ਦੂਜੀ ਵਾਰ ਨੂੰ ਐਨ ਪੂਰਾ ਉਵੇਂ ਭੱਜਣ ਲੱਗ ਜਾਂਦਾ ਟਰੈਕਟਰ। ਕਿਉਂਕਿ ਜਿੰਨੇ ਆਪਾਂ ਸਾਫ਼ ਖੱਤੇ ਆਪਾਂ ਉਹਨਾਂ ਦੀ ਵਾਹੀ ਤਾਂ ਹਲ ਸੁਹਾਗੇ ਨਾਲ ਹੀ ਕਰਨੀ ਆ, ਠੀਕ ਨੀ? ਤੇ ਕਿਉਂਕਿ ਹਲ ਸੁਹਾਗੇ ਵਰਗੀ ਤਾਂ ਹੈ ਨਹੀਂ ਰੀਸ, ਐਵੇਂ ਕਹੀਏ ਤੁਹਾਨੂੰ ਹਨਾ। ਕਈ ਵੀਰ ਮੈਨੂੰ ਪੁੱਛਦੇ ਆ ਵੀਰੇ ਤਵੀਆਂ, ਵੀਰੇ ਤਵੀਆਂ ਹੈਗੀਆਂ ਆਪਣੇ ਕੋਲ ਕੱਦੂ ਵਾਲੀਆਂ, ਤੇ ਬਾਬਾ ਵਾਰ ਆਪਾਂ ਵਰਤਦੇ ਬਹੁਤ ਘੱਟ। ਐਤਕੀ ਤਾਂ ਇਹ ਹਜੇ ਖੱਤਾ ਜੰਮੂਗਾ ਕਿਉਂਕਿ ਰੇਤਲਾ ਵਾਹਣ ਆ। ਤੁਸੀਂ ਵੀ ਚਲੋ ਅਗਲੀ ਵਾਰ ਨੂੰ ਜਦੋਂ ਪਲਾਓ ਵੱਜ ਗਏ, ਇਹ ਮੁੜ ਕੇ ਜੰਮਣੋਂ ਹਟ ਜਾਂਦਾ। ਪਲਾਵਾਂ ਦਾ ਇੰਨਾ ਫਰਕ ਆ, ਜਿਹੜੇ ਖੇਤ ਰੇਤਲੇ ਵਾਹਣ ਆ ਉਹਨਾਂ ਨੂੰ ਜੰਮਣੋਂ ਹਟਾ ਦਿੰਦਾ, ਜਿਹੜੇ ਡਾਕਰ ਆ ਉਹਨਾਂ ਨੂੰ ਸਾਲੀ ਤੇੜ ਪੱਟਣੋਂ ਹਟ ਜਾਂਦੀ ਆ। ਇੰਨਾ ਫਰਕ ਪੈ ਜਾਂਦਾ, ਦੇਖ ਲਓ ਤੁਸੀਂ।
ਤੇ ਵੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹਨਾ। ਤੇ ਕੀ ਵਧੀਆ ਵਾ, ਠੀਕ ਹੁੰਦਾ ਪਲਾਓ ਯਾਰ, ਬਹੁਤ ਕੰਮ ਕਰਦਾ ਵਾ ਇਹ, ਆਪਾਂ ਐਵੇਂ ਕਹੀਏ ਨਾ, ਬਹੁਤ ਜ਼ਿਆਦਾ ਪਲਾਓ ਕੰਮ ਕਰਦਾ। ਬਸ ਆਹੀ ਆ ਕਿ ਥੋੜੇ ਟਰੈਕਟਰ ਦਬਦੇ ਆ ਉਹਨਾਂ 'ਚ, ਤਾਂ ਕਰਕੇ ਪਲਾਓ ਦਾ ਤਾਂ ਫਾਇਦੇ ਬਹੁਤ ਆ। ਪਲਾਓ ਦੇ ਆਪਾਂ ਆਪਦੇ ਖੱਤੇ ਦੇ ਵਿੱਚ ਨਾ ਬਹੁਤ ਬੈਨੀਫਿਟ ਮਿਲਦੇ ਆ ਪਲਾਓ ਦੇ, ਕਿ ਨੁਕਸਾਨ ਨਹੀਂ ਹੈਗਾ ਅੱਗ ਨਾ ਲਾਉਣਾ। ਫਾਰਮ ਟਰੈਕ ਵੀ ਚੱਲਦਾ। ਤੇ ਵੀਰ ਪਹਿਲਾਂ ਟਾਪ ਲੋ ਲਾਈ, ਪਹਿਲਾਂ ਲਾਈ ਫਿਰਦੇ, ਮੈਂ ਕਿਹਾ ਭਰਾਵਾ ਇਹਦਾ ਟਾਪ ਲੋ ਲਾ, ਇਹ ਟਾਪ ਲੋ ਚ ਬੈਸਟ ਚੱਲਦੇ ਆ ਫਾਰਮ ਟਰੈਕ। ਕਿਉਂਕਿ ਦੇਖੋ ਆਪਾਂ ਕਰਨੇ ਆ ਹਲ ਲਾਉਣੇ ਆ, ਕੱਦੂ ਕਰਨਾ, ਆਪਾਂ ਭਜਾ ਭਜਾ ਕੇ ਉਹ ਨਹੀਂ ਕਰਨਾ। ਨਵਾਂ ਖੱਤਾ ਵਾ, ਪਹਿਲੀ ਵਾਰ ਟਿਕਾ ਕੇ ਕੱਦੂ ਹੋਇਆ ਹੋਵੇ। ਮੈਂ ਕਹਿੰਦਾ ਇੱਕ ਗੱਲ ਹੋਰ ਵੀ ਹੁੰਦੀ ਆ, ਲਓ ਆ ਜਿਹੜਾ ਕੱਦੂ ਅੱਜ ਆਪਾਂ ਕਰਤਾ, ਇਹ ਪਾਣੀ ਨਾ ਇਹਦਾ ਸੁੱਕੇ, ਬਸ ਫੇਰ ਨਹੀਂ ਖੱਤੇ ਦਾ ਪਾਣੀ ਕਦੇ ਵੀ ਸੁੱਕਦਾ, ਇਹ ਗਰੰਟੀ ਦੀ ਗੱਲ ਆ, ਠੀਕ ਨਹੀਂ? ਜਦੋਂ ਇਹ ਪਾਣੀ ਸੁੱਕ ਗਿਆ ਫੇਰ ਪਾਣੀ ਖੜਾਉਣਾ ਔਖਾ ਹੋ ਜਾਂਦਾ, ਇਹ ਦਿੱਕਤ। ਇਹ ਤਿੰਨ ਟਰੈਕਟਰ ਬਾੜਨ ਦਾ ਕਾਰਨ ਇਹੀ ਆ ਕਿ ਛੇਤੀ ਖੱਤੇ ਹੋ ਜਾਣਗੇ, ਕਿਉਂਕਿ ਜੇ ਲਾਈਟ ਚੱਲੀ ਤਾਂ। ਹੁਣ ਲਾਈਟ ਦਾ ਨਹੀਂ ਪਤਾ ਵੀ ਕਿੰਨਾ ਕੁ ਟਾਈਮ ਚੱਲਣੀ ਆ ਹਨਾ, ਕਿਉਂਕਿ ਲਾਈਟ ਬਾਹਲਾ ਲੰਬਾ ਟਾਈਮ ਤਾਂ ਆਉਂਦੀ ਨਹੀਂ। ਬਰਾਤ ਖਰਾਬ ਰਹਿ ਗਈ, ਜੇ ਲਾਈਟ ਕਿਤੇ ਰਾਤ ਚੱਲੀ ਹੁੰਦੀ ਤਾਂ ਬਹੁਤ ਖੱਤੇ ਭਰ ਜਾਣੇ ਸੀ, ਰਾਤ ਨਹੀਂ ਚੱਲੀ ਲਾਈਟ। ਇਹ ਖੇਤਾਂ ਨੂੰ ਆਪਾਂ ਨਾ ਤਿੰਨ ਤਿੰਨ ਵਾਰ ਵਾਹ ਦੇਣਾ, ਤਿੰਨ ਤਿੰਨ ਵਾਰ ਵਾਹ ਕੇ ਇੱਕ ਵਾਰ ਦੋ ਵਾਰ ਸੁਹਾਗਾ ਮਗਰ, ਬਸ ਸੁਹਾਗਾ ਹਲਾਂ ਦੇ ਮਗਰ ਲਮਕਾ ਕੇ ਆਪਾਂ ਦਿੰਨੇ ਆ, ਤੇ ਵਾਹ ਤਿੰਨ ਤਿੰਨ ਵਾਰ ਦੇਣਾ, ਕਿਉਂਕਿ ਵਾਹੁਣ ਦੇ ਨਾਲ ਨਾ ਫਾਇਦਾ ਵਾ ਕਿ ਇਹ ਰੇਤਲੇ ਵਾਹਣ ਆ, ਜਿੰਨਾ ਇਹਨਾਂ ਨੂੰ ਵਾਹਾਂਗੇ ਉਨਾ ਹੀ ਵਧੀਆ ਰਹਿੰਦੇ ਆ। ਇਹ ਚੱਕਰ। ਐਤਕੀ ਹਜੇ ਰੇਤਾ ਪਾਣਾ ਇਹਨਾਂ 'ਚ, ਅਗਲੀ ਵਾਰ ਨੂੰ ਰੇਤਾਪਨ ਘਟ ਜਾਂਦਾ। ਰੇਤੇਪਨ ਦੇ ਵਿੱਚ ਹਲ ਡੂੰਘੇ ਲਾਉਣੇ ਚਾਹੀਦੇ ਆ, ਵੀ ਡੂੰਘੇ ਲਾ ਕੇ ਵਾਹਵੇ ਹਨਾ। ਤੇ ਜਿਹੜੇ ਹੈਗੇ ਆ ਦੂਜੇ ਖੱਤੇ, ਜਿਵੇਂ ਆਪਣੇ ਡਾਕਰ ਆ, ਉਹਨਾਂ 'ਚ ਹਲ ਘੱਟ ਲੱਗਣ, ਟਰੈਕਟਰ ਜ਼ਿਆਦੇ ਫਿਰੇ, ਇਉਂ ਹੁੰਦਾ। ਡਾਕਰ ਵਾਹਣਾਂ 'ਚ ਵੀ ਹਲ ਬਸ ਉੱਤੇ ਉੱਤੇ ਲੱਗਣ ਥੋੜੇ ਥੋੜੇ, ਵੀ ਸੁਹਾਗਾ ਜ਼ਿਆਦੇ ਦਿੱਤਾ ਜਾਵੇ। ਜਿਵੇਂ ਸੁਹਾਗਾ ਤਾਂ ਚਾਹੇ ਤਿੰਨ ਵਾਰ ਦੇ ਦੇਵੇ, ਵੀ ਟਰੈਕਟਰ ਜ਼ਿਆਦੇ ਫਿਰਨਾ ਚਾਹੀਦਾ ਡਾਕਰ 'ਚ, ਫੇਰ ਪਾਣੀ ਨਹੀਂ ਟੁੱਟਦਾ। ਰੇਤਲੇ ਵਾਹਣ 'ਚ ਇਉਂ ਹੁੰਦਾ ਵੀ ਜਿੰਨਾ ਜ਼ਿਆਦੇ ਵਾਹਾਂਗੇ, ਵੀ ਡੂੰਘਾ ਰੱਖ ਕੇ ਵਾਹਾਂਗੇ, ਉਨਾ ਜ਼ਿਆਦੇ ਪਾਣੀ ਖੜ ਜਾਂਦਾ ਜਿਹੜਾ ਰੇਤਲਾ ਵਾਹਣ ਹੁੰਦਾ।
ਤੇ ਸਾਡੇ ਕੋਲੇ ਹੁਣ ਅੱਗੇ ਰੇਤਲੇ ਵਾਹਣ ਬਹੁਤ ਹੁੰਦੇ ਸੀਗੇ, ਜਦ ਤੋਂ ਜਦ ਤੋਂ ਆਪਾਂ ਪਲਾਵਾਂ ਦਾ ਕੰਮ ਸ਼ੁਰੂ ਕਰ ਲਿਆ, ਵੀ ਪਲਾਓ ਫਿਰਦੇ ਆ, ਪਰਾਲੀ ਵਿੱਚ ਦੱਬਣ ਦਾ ਕੰਮ ਸ਼ੁਰੂ ਕਰ ਲਿਆ, ਜਦ ਤੋਂ ਰੇਤਲੇ ਵਾਹਣ ਹੀ ਖਤਮ ਹੋ ਗਏ। ਜਿਹੜੇ ਖੱਤੇ ਨਾ ਪਹਿਲੀ ਵਾਰ ਵਾਹੁੰਦੇ ਵਾਹੁੰਦਿਆਂ ਤੇ ਵੀ ਜੰਮ ਜਾਂਦੇ ਸੀਗੇ, ਉਹ ਵੀ ਸਾਰੇ ਜੰਮਣੋਂ ਹਟ ਗਏ। ਦੇਖ ਲਓ ਪਲਾਓ ਦਾ, ਇਹ ਪਲਾਓ ਦਾ ਫਰਕ ਆ ਸਾਰਾ, ਤੇ ਇੰਨਾ ਫਰਕ ਪੈਂਦਾ ਖੱਤਿਆਂ ਦੇ ਵਿੱਚ, ਬਹੁਤ ਜ਼ਿਆਦਾ ਫਰਕ ਪੈਂਦਾ। ਆਹ ਦੇ ਜੰਬੀ ਬਈ ਇਦਾਂ ਸੁਹਾਗਾ ਦਿੰਦਾ ਹੁੰਦਾ ਮਗਰ ਮਗਰ, ਬਸ ਸੁਹਾਗਾ ਦੇਣਾ ਹਲਕਾ ਜਿਹਾ ਇਦਾਂ ਹੀ ਆਪਾਂ ਬਸ, ਕਿਉਂਕਿ ਖੱਤੇ ਪੱਧਰ ਆ ਤਾਂ ਹੀ ਲੇਜ਼ਰ ਲਾਈਦਾ ਆਪਾਂ, ਵੀ ਸੁਹਾਗੇ ਤੇ ਕੋਈ ਲੋੜ ਹੀ ਨਾ ਆਵੇ। ਬਸ ਸੁਹਾਗਾ ਤੇ ਇੱਕ ਨੌ ਦਾ ਮਾਰਨਾ ਹੁੰਦਾ ਵੀ ਹਾਂ ਸੁਹਾਗਾ ਦੇਤਾ ਬਸ। ਦੋ ਵਾਰ ਰੇਤਲੇ ਵਾਹਨਾਂ 'ਚ ਦੋ ਵਾਰ ਦੇਈਦਾ, ਜਿਹੜਾ ਡਾਕਰ ਆ ਉਹਨਾਂ 'ਚ ਤਿੰਨ ਤਿੰਨ ਵਾਰ ਵੀ ਦੇ ਦੇਈਦਾ। ਹੈਗੀ ਆ, ਇਹ ਤਾਂ ਹੈਗੀ ਆ, ਪੰਜ ਤੋਂ ਪੰਜ ਤੋਂ ਉੱਪਰ ਹੋ ਗਿਆ ਟਾਈਮ, ਪੰਜ ਵੱਜ ਕੇ ਇੱਕ ਮਿੰਟ ਹੋਇਆ ਜੀ, ਹਜੇ ਮੋਟਰ ਚੱਲ ਰਹੀ ਹੈ ਆਪਣੀ। ਜੰਬੀ ਬਾਈ ਉਧਰ ਸੁਹਾਗਾ ਦਿੰਦਾ ਤੇ ਕਮਲ ਹੁਣੀ ਇੱਧਰ ਲੱਗੇ ਦੂਜੇ ਖੱਤੇ ਜਿਹੜੇ ਭਰੇ ਸੀ ਵਾਹੁਣ, ਕਿਉਂਕਿ ਸਾਰੀਆਂ ਮੋਟਰਾਂ ਦਾ ਪਾਣੀ ਕਿਤੇ ਦੋਵਾਂ ਦਾ ਪੈਂ ਦੋ ਦੋਵਾਂ ਦਾ ਛੱਡਿਆ ਸੀ ਕਰ, ਤਾਂ ਉਵੇਂ ਉਵੇਂ ਕਿਆਰੇ ਭਰੇ ਆ। ਦੇਖਦੇ ਆ। ਉਹ ਇੱਕ ਗੱਲ ਹੈਗੀ ਆ, ਆਹ ਟਾਈਮ ਨੂੰ ਮਿਸ ਕਰਦੇ ਆ ਜਿਹੜੇ ਬਾਹਰ ਬੈਠੇ ਆ, ਕੈਨੇਡਾ 'ਚ ਹੋ ਗਏ, ਅਮਰੀਕਾ 'ਚ ਹੋਵੇ, ਬਸ ਵੀ ਇੰਡੀਆ ਤੋਂ ਬਾਹਰ ਬੈਠੇ ਆ, ਪੰਜਾਬ ਤੋਂ ਬਾਹਰ ਬੈਠੇ ਆ। ਤੇ ਆਹ ਦੇਖੋ ਹਨਾ, ਕੱਦੂ ਕਰਨ ਦਾ ਸਵਾਦ ਵੱਖਰਾ ਹੀ ਆ। ਪੰਦਰਾਂ ਹਲ ਚੱਲਦੇ ਆ ਇਹਦੇ ਮਗਰ, ਛੱਤੀ ਤੀਹ ਮਗਰ। ਬੜਾ ਨੂੰ ਭੱਜ ਗਈ ਲਾਈਟ ਵੀ। ਐਂ ਕਰ ਬਲੰਦਵਾ, ਉਹ ਕਿਆਰੇ ਦਾ ਤੈਨੂੰ ਪਾਣੀ ਬੰਦ ਕਰਨਾ ਪੈਣਾ, ਕਿਉਂਕਿ ਉਹ ਭਰਨਾ ਨਹੀਂ। ਜਾਂ ਤਾਂ ਕਿਵੇਂ ਭਰੂਗਾ ਉਹ ਕਿਆਰਾ ਇਹਦਾ? ਇਹਦਾ ਇਹਨਾਂ ਦਾ ਵੀ ਬੰਦ ਕਰ ਦੇ, ਇਹਨਾਂ ਦਾ ਵੀ ਨਾ ਕੱਢ। ਜਿਹੜਾ ਉਹ ਜੰਬੀ ਬਾਈ ਕੱਦੂ ਕਰਦਾ ਉਹਦਾ ਵੀ ਮੈਂ ਕਹਿੰਦਾ ਬੰਦ ਕਰ ਦੇ, ਇਹਦਾ ਵੀ ਖਾਲ ਚੋਂ ਬੰਦ ਕਰ ਦੇ, ਵੀ ਆਹ ਦੋਨੇ ਸੁਹਾਗਾ ਦੇ ਹੋ ਜੂ।
ਭੱਜ ਗਈ ਲਾਈਟ ਵੀ, ਮਾੜੀ ਗੱਲ ਆ ਭਾਈ ਬਿਜਲੀ ਵਾਲਿਓ ਤੁਹਾਡੇ ਲਈ ਇਹ ਬਹੁਤ ਬਹੁਤ, ਤੁਸੀਂ ਯਾਰ ਲਾਈਟ ਭਜਾਤੀ ਬਾਈ। ਹਾਂਜੀ ਵੀਰੇ, ਆਹ ਦੇਖ ਲਓ, ਆਹ original cutter ਚੱਲਦਾ ਵਾ ਆਪਣਾ ਜਿਹੜਾ ਹਾਲੈਂਡ ਦਾ ਵਾ, ਵੀ ਦੇਖ ਲਓ ਕਿੰਨਾ ਕੁ ਖੜਕਾ ਸੁਣਦਾ ਤੁਹਾਨੂੰ। ਤੇ ਆਹ ਮੱਕੀ ਦੇਖ ਲਓ ਵੀ ਜੇ ਹੁਣ ਆਪਾਂ ਇਹਨੂੰ ਵੀ ਹਲਕੀ ਮੱਕੀ ਕਹੀਏ ਹਨਾ, ਤਾਂ ਫਿਰ ਦੇਖ ਲਓ ਵੀ ਮੱਕੀ ਦੇਖ ਲਓ ਵੀ ਕਿਹੋ ਜਿਹੀ ਆ ਹਨਾ, ਵੀ ਪੂਰੀ ਹੈਗੀ ਆ ਨਾ ਟੌਪ ਦੀ ਮੱਕੀ। ਤੇ ਹੁਣ ਇਹਦਾ ਝਾੜ ਵੀ ਤੁਹਾਨੂੰ ਦੱਸ ਦਾਂਗੇ ਕਿੰਨਾ ਨਿਕਲਿਆ। ਇਹ ਵੀ ਪੂਰੀ ਸੁੱਕੀ ਆ ਮੱਕੀ। ਆ ਤੁਸੀਂ ਦੇਖ ਲਓ ਵੀ ਇਹਦਾ ਖੜਕਾ ਕਿੰਨਾ ਕੁ ਆ ਹਨਾ, ਵੀ ਇਹ ਵੀ ਚੱਲਦਾ ਵਾ original cutter, ਇੰਨਾ ਫਰਕ ਆ ਜਾਣੀ। ਦੇਖ ਲਓ ਜਮਾਂ ਬਰੋਬਰ ਤੁਰਿਆ ਜਾਂਦਾ ਨਾ ਕਟਰ ਦਾ ਖੜਕਾ ਵਾ, ਆ ਜਿਹੜੀ ਛੱਲੀ ਵਿੱਚ ਨੂੰ ਜਾਂਦੀ ਆ ਬਸ ਇਹਦਾ ਖੜਕਾ ਹੀ। ਇਹ ਜਿਹੇ ਖੱਤਿਆਂ ਨੂੰ ਤਾਂ ਇਹ ਚਾਹ ਕੇ ਲੈਂਦੀ ਆ ਮਸ਼ੀਨ, ਇਹੋ ਜਿਹੇ ਖੱਤੇ ਹੋਣ ਤਾਂ ਚਾਹ ਕੇ ਲਊਗੀ। ਪਰ ਆਪਣੇ ਨਾ ਵੀਰ ਕਾਹਲੀ ਕਰ ਜਾਂਦੇ ਆ ਵੀ ਹਰੀ ਮੱਕੀ ਵੱਢਣ ਦੀ, ਵੀ ਹਰੀ ਮੱਕੀ ਵੱਢਣੀ ਜਦੋਂ ਲੱਗ ਜਾਂਦੇ ਆ ਉਦੋਂ ਪੰਗਾ ਪੈਂਦਾ ਆ। ਹੁਣ ਆਪਣੀ ਇਹ ਜਿਹੜੀ ਮੱਕੀ ਵੱਢਣ ਲੱਗੇ ਆ ਤੇ ਇਹ ਤੁਸੀਂ ਦੇਖ ਲਓ ਵੀ ਇਹ ਅਠਾਰਾਂ ਤਰੀਕ ਦੀ ਆ, ਇਹਦੀ ਬਿਜਾਈ ਅਠਾਰਾਂ ਫਰਵਰੀ ਦੀ, ਤੇ ਨਾ ਵਿੱਚੋਂ ਇਹਦੇ ਛੱਲੀ ਬੁੜਕਦੀ ਆ ਬਾਹਰ ਹਨਾ, ਨਾ ਵਾਸਤਾ। ਆਹ ਨਿਕਲਦਾ ਆਪਣੇ ਖੱਤਿਆਂ ਦੇ ਨਾਲ ਦੀ ਜੰਮੂ ਕਟੜਾ ਐਕਸਪ੍ਰੈਸ, ਬਸ ਇੱਥੋਂ ਹੀ ਚੜ੍ਹ ਜਿਆ ਕਰਨਾ ਜੰਮੂ ਨੂੰ ਜਾਣ ਨੂੰ। ਹੁਣ ਤਾਂ ਜਾਣ ਨੂੰ ਟਾਈਮ ਨਹੀਂ ਨਾ ਲੱਗਦਾ, ਫੇਰ ਘੁੰਮਣ ਘੁਮਾਉਣ ਨੂੰ ਬਸ ਉਰੋਂ ਹੀ ਨਾਲ ਹੀ ਰੱਖਿਆ ਕਰਨਾ, ਉਰੋਂ ਹੀ ਚੜ੍ਹ ਜਿਆ ਕਰਨਾ। ਚੱਲ ਦੋ ਘੰਟੇ 'ਚ ਬੰਦਾ ਜਾ ਕੇ ਮੁੜਿਆ। ਯਾਰ ਜਾ ਹੀ ਨਹੀਂ ਹੁੰਦਾ ਸਾਲਾ ਕਿਸੇ ਪਾਸੇ ਨੂੰ ਵੀ, ਬੰਦਾ ਸੋਚ ਕੇ ਹੀ ਹੋ ਜਾਂਦਾ ਵੀ ਯਾਰ ਅੱਛਾ ਦੋ ਦਿਨ ਲੱਗ ਜਾਣਗੇ ਕਿਤੇ ਜਾਂ ਤਿੰਨ ਦਿਨ ਲੱਗ ਜਾਣਗੇ, ਛੱਡ ਪਰਾਂ ਯਾਰ ਕੀ ਕਰਨਾ। ਮਗਰੋਂ ਫੋਨ ਆ ਜਾਣਾ ਵੀ ਸਰਦਾਰ ਜੀ ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ। ਮੈਂ ਤਾਂ ਕਰਮਾਂ ਵਾਲੇ ਸਮਝਦਾ ਜਿਹੜੇ ਵੀਰ ਘੁੰਮ ਘੁੰਮ ਆਉਂਦੇ ਆ ਹਨਾ, ਸਾਲਾ ਸਾਤੋਂ ਤਾਂ ਨਿਕਲ ਹੀ ਨਹੀਂ ਹੁੰਦਾ ਯਾਰ, ਕਿਤੇ ਪਾਸੇ ਨਹੀਂ ਜਾ। ਆ ਜੇ ਕਦੇ ਲੁਧਿਆਣੇ ਜਾਣਾ ਵੀ ਪੈ ਜਾਵੇ, ਉੱਥੇ ਗਿਆਂ ਨੂੰ ਵੀ ਫੋਨ ਆ ਜਾਂਦੇ ਆ, ਸਰਦਾਰ ਜੀ ਆਹ ਹੋ ਗਿਆ, ਆਹ ਹੋ ਗਿਆ। ਆਹ ਦੇਖ ਲਓ ਵੀਰੇ ਗੁੱਲ ਐਵੇਂ ਕੱਢਦੀ ਆ ਸਾਫ਼ ਤੇ।
ਇਹ ਗੁੱਲ ਵੀਰੇ ਉਦੋਂ ਹੀ ਐਵੇਂ ਨਿਕਲਦੇ ਆ ਸਾਫ਼ ਤੇ ਜਦੋਂ ਤੁਹਾਡੀ ਮੱਕੀ ਸੁੱਕਦੀ ਆ। ਜਦੋਂ ਆਪਾਂ ਗਿੱਲੀ ਵੱਢਾਂਗੇ ਤਾਂ ਉਦੋਂ ਟੁੱਟਣਗੇ ਗੁੱਲ, ਇਹ ਵੀ ਗੱਲ ਦੇਖਿਓ। ਆਪਣੀਆਂ ਚੱਲਦੀਆਂ ਸ਼ੀਪਾਂ, ਮੈਂ ਤੁਹਾਨੂੰ ਦਿਖਾਉਣਾ ਮੱਕੀ ਦੀ ਸਫਾਈ। ਆਪਾਂ ਨਹੀਂ ਪਾਏ ਪਾਉਂਦੇ ਝਰਨੇ, ਠੀਕ ਨੀ? ਸ਼ੀਪਾਂ ਚੱਲਦੀਆਂ ਨੇ, ਐਨ ਪੂਰੀ ਸਫਾਈ ਕਰਦੀਆਂ ਨੇ। ਤੁਸੀਂ ਦੇਖ ਲਓ ਕਿੰਨੀ ਮੱਕੀ ਤੋਲੀ ਆ, ਇੱਕ ਦੋ ਯਾਨੀ ਕਿ ਨੌ ਕਿੱਲਿਆਂ ਦੀ ਮੱਕੀ ਤੁੱਲ ਗਈ ਆਪਣੀ। ਨੌ ਕਿੱਲਿਆਂ ਦੀ ਮੱਕੀ ਚੋਂ ਤਿੰਨ ਗੱਟੂ ਹੋਏ ਆ ਸਾਰੇ ਟੁੱਟੇ ਹੋਏ ਦਾਣੇ ਦੇ। ਆਹ ਦੇਖ ਲਓ ਵੀਰੇ, ਲੈ ਨਾ ਇਹ ਚ ਗੁੱਲ ਆ ਨਾ ਕੁਛ ਹੋਰ ਆ, ਐਨ ਸਾਫ ਸੁਥਰੀ ਮੱਕੀ ਪਈ ਆ। ਦੇਖ ਲਓ, ਜਮਾ ਨਹੀਂ ਵੀਰੇ ਗੁੱਲ ਗੁੱਲ ਹੈਗਾ। ਇਹ ਸ਼ੀਪਾਂ ਦਾ ਕਮਾਲ ਆ ਇਹ। ਟੁੱਟ ਦਾਣਾ ਵੀ ਨਹੀਂ ਜਮਾ ਵੀ ਟੁੱਟਿਆ ਹੋਇਆ, ਪੂਰਾ ਵਧੀਆ। ਹੁਣ ਜਿਹੜਾ ਕੋਈ ਮਾੜਾ ਮੋਟਾ ਉੱਨੀ ਇੱਕੀ ਟੁੱਟਦਾ, ਉਹ ਤਾਂ ਮਾੜਾ ਮੋਟਾ ਟੁੱਟਣਾ ਹੀ ਆ ਵੀਰੇ। ਕਦੇ ਉਹ ਕਿੰਨੀਆਂ ਚੈਨਾਂ ਵਿੱਚ ਦੀ ਲੰਘਦਾ ਵਿਚਾਰਾ। ਇਹ ਆ ਆਪਣਾ ਬਬਰਾ ਘੋੜਾ, ਮੇਰਾ ਪਿਆਰਾ ਟਰੈਕਟਰ, ਮੇਰਾ ਪਿਆਰਾ ਟਰੈਕਟਰ, ਮੇਰਾ ਦੁਲਾਰਾ ਟਰੈਕਟਰ। ਇਉਂ ਆਏ ਵਿੱਚੋਂ ਜੇ ਹੱਥ ਪਾ ਕੇ ਭਰ। ਆਪਾਂ ਮੋਇਸਚਰ ਚੈੱਕ ਕਰਨ ਲੱਗੇ ਸੀ, ਮੀਟਰ ਲਿਆਇਆ। ਇੱਥੇ ਰੱਖ ਲੈ ਇੱਧਰ, ਹੱਥ 'ਚ ਪਾ ਕੇ ਪਾ ਦੇ ਇੱਧਰ। ਨਹੀਂ ਐਵੇਂ ਤਾਂ ਪੈਣੇ ਨਹੀਂ ਇੱਧਰ।
ਨਹੀਂ ਪੈ ਜਾਣੇ।
ਚਲ ਹਾਂ ਚਲ ਛੱਤੀ ਆ, ਛੱਤੀ ਆ, ਬਹੁਤ ਥੋੜਾ ਵਾ, ਠੀਕ ਆ ਯਾਨੀ।
ਆਹੋ ਲੱਗਦਾ ਹੀ ਆ ਦੇਖਣ।
ਹਾਂ ਪੂਰੀ ਸੁੱਕੀ ਪਈ ਆ ਮੱਕੀ ਵਧੀਆ। ਆਦੀ ਉੱਤੋਂ ਦੀ ਆਪਾਂ ਘੇਰਾ ਬਗਲ ਲਿਆ ਮਸ਼ੀਨ ਨੇ, ਦੋ ਗੇੜੇ ਲਾਤੇ ਤੇ ਖਾਲਾਂ ਤੇ ਗੇੜੇ ਲਾਤੇ। ਇੱਥੇ ਹੀ ਆਪਾਂ ਝੋਨੇ ਵਾਲੀਆਂ ਵੱਟਾਂ ਪਾ ਦੇਣੀਆਂ, ਜਿੱਥੇ ਆਪਾਂ ਖਾਲ ਵਾਹੇ ਆ, ਬਸ ਇਸੇ ਜਗ੍ਹਾ ਝੋਨੇ ਵਾਲੀਆਂ ਵੱਟਾਂ ਆ ਜਾਣੀਆਂ ਬਸ। ਆਹ ਕੰਮ ਆ ਆਪਣਾ, ਬਸ ਐਵੇਂ ਪਾਣੀ ਛੱਡ ਦੇਣਾ, ਠੀਕ ਨੀ? ਬਸ ਸੌਖਾ ਜਿਹਾ ਤਰੀਕਾ ਇਹ। ਇਹ ਢੱਟੇ ਦੀ ਵਿਚਾਰੇ ਦੀ ਨਾ ਸੀਲ ਲੀਕ ਹੋ ਗਈ ਵਿਚਾਰੇ ਦੀ, ਸੀਲ ਲੀਕ ਹੋ ਗਈ ਵੱਡੇ ਟਾਇਰ ਵਾਲੀ। ਕੱਲ ਨੂੰ ਦੇਖਦੇ ਆ, ਜੇ ਕੱਲ ਨੂੰ ਹੋਇਆ ਫੇਲ ਤਾਂ ਕੱਲ ਨੂੰ ਪਵਾਉਣੇ ਆ ਢੱਟੇ ਦੀ।
ਇਹ ਟਰੈਕਟਰ ਨਾਲ ਮੈਨੂੰ ਬਹੁਤ ਪਿਆਰ ਆ ਬਾਈ, ਸੱਚੀ ਦੱਸਾਂ ਬਹੁਤ ਜ਼ਿਆਦੇ ਇਹਦੇ ਨਾਲ ਦਿਲੋਂ ਪਿਆਰ ਆ ਇਹ ਟਰੈਕਟਰ ਨਾਲ, ਦਿਲੋਂ ਦਿਲੋਂ। ਆਦੇ ਐਵੇਂ ਮਸ਼ੀਨ ਨੇ ਗੇੜਾ ਲਾਤਾ, ਮਸ਼ੀਨ ਨੇ ਗੇੜਾ ਲਾਉਣ ਤੋਂ ਬਾਅਦ ਆਪਾਂ ਉਹ ਕਰਤਾ ਜਦੀ ਇਹਦੇ ਤੇ ਬਈ ਮਗਰ ਬੰਦਿਆਂ ਨੇ ਚੁਗ ਲਿਆ ਨਾਲ ਹੀ, ਤੇ ਚਲੋ ਹੁਣ ਉਹ ਖਾਲ ਪਾ ਦਾਂਗੇ। ਐਤਕੀ ਝਾੜ ਘੱਟ ਕਰਕੇ ਨਾ ਬਈ ਟੈਂਕ ਵੀ ਨਹੀਂ ਛੇਤੀ ਭਰਦਾ। ਇਹਦਾ ਟੈਂਕ ਬਹੁਤ ਵੱਡਾ ਵਾ, ਦੂਜੀਆਂ ਮਸ਼ੀਨਾਂ ਨਾਲੋਂ ਬਹੁਤ ਜ਼ਿਆਦਾ ਵੱਡਾ ਟੈਂਕ ਆ ਇਹਦਾ, ਬਹੁਤ ਜ਼ਿਆਦਾ ਮੱਕੀ ਪੈ ਜਾਂਦੀ। ਦੇਖੋ ਆ ਪਾਵਰ ਸਟੀਅਰਿੰਗ ਕਰਾਉਣ ਦੇ ਨਾਲ ਇੰਨਾ ਫਾਇਦਾ ਹੋ ਹੋ ਗਿਆ ਵੀ ਆਹ ਸਾਲਾ ਬੈੱਡ ਬੁੱਡ ਤੇ ਚੜ੍ਹ ਕੇ ਨਾ ਖੜੱਪ ਖੜੱਪ ਨਹੀਂ ਵੱਜਦਾ ਟਾਇਰ, ਨਹੀਂ ਤਾਂ ਸਾਲਾ ਸਟੀਅਰਿੰਗ ਮੁੜ ਜਾਂਦਾ ਹੀ। ਆਹ ਇਹਦੇ ਸਟੀਅਰਿੰਗ ਸੀਗਾ, ਵੀਲ ਵੱਡੇ ਆ ਇਹਨਾਂ ਦੇ ਫਾਰਮ ਟਰੱਕ ਦੇ, ਹੱਥ ਨੂੰ ਮਰੋੜ ਕੇ ਉਹ ਮਾਰਦੇ ਸੀਗੇ, ਇੰਨਾ ਦੁਖੀ ਕਰਦੇ ਸੀ ਵੀ ਜੇ ਬੰਦਾ ਹੱਥ ਢਿੱਲਾ ਪਾਇਆ ਹੁੰਦਾ ਸੀ ਸਟੀਅਰਿੰਗ ਮਰੋੜ ਦਿੰਦੇ ਸੀ। ਤੇ ਲੋ ਗਰਦੋ ਗਰਦੀ ਮਾਹੌਲ ਹੋਇਆ ਪਿਆ, ਗਰਦੋ ਗਰਦੀ ਵਾਲਾ। ਦੋ ਵਾਰ ਵਾਹ ਦੇਣਾ, ਇੱਕ ਵਾਰ ਐ ਲੈ ਜਾਣਾ, ਇੱਕ ਵਾਰ ਉਧਰੋਂ ਮੁੜ ਆਉਣਾ। ਟਰਾਲੀ ਲਾਈਏ ਆਪਾਂ ਮੋੜ ਤੇ। ਆਹ ਡਬਲ ਟੈਰੀ ਟਰਾਲੀ ਦੇ ਬੈਨੀਫਿਟ ਮੈਂ ਤੁਹਾਨੂੰ ਦੱਸ ਦਿੰਦਾ ਇਹਦੇ ਕੀ ਆ। ਇਹ ਨਾ ਖੱਤਿਆਂ ਦੇ ਵਿੱਚ ਖੜੱਪ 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 ਨਹੀਂ ਵੱਜਦੀ ਟਾਇਰਾਂ 'ਚ, ਵੀ ਪੂਰੀ ਪੱਧਰ ਚੱਲ ਜਾਂਦੀ ਹੈ। ਵੀ ਜਿਵੇਂ ਦੂਜੀਆਂ ਟਰਾਲੀਆਂ ਨੇ ਵੀ ਆ ਗਈ ਆ। ਦੇਖ ਲਓ ਪੂਰਾ ਗਰਦੋ ਗਰਦੀ ਉੱਠ ਰਿਹਾ ਵਾ, ਗਰਦੋ ਗਰਦੀ ਉੱਠ ਰਿਹਾ ਵਾ, ਇਉਂ ਕਰਦਾ ਉੱਡਦਾ ਜਿਵੇਂ ਕਣਕ ਦਾ ਉੱਡਦਾ ਹੁੰਦਾ। ਜਮਾਂ ਹੀ ਮਗਰ ਪਾਉਣੀ ਆ ਯਾਰ, ਜਮਾਂ ਹੀ ਮਗਰ ਪਾਉਣੀ। ਦੇਖ ਲਓ ਕਿੱਥੇ ਆ ਜਾਂਦਾ ਟੈਂਕ, ਉਹ ਕਿੱਥੇ ਪੈਂਦਾ ਵਾ ਉੱਧਰ ਵੱਡੀ ਟਰਾਲੀ ਦੇ। ਭਰ ਜਾ ਭਰ ਜਾ, ਇਹ ਚਾਰ ਕਿੱਲੇ ਆ, ਇਹ ਜੋ ਡੱਡੂ ਬੁਲਾ ਕੇ ਠੋਕਵੀਂ ਭਰ ਜਾਵੇ ਬਸ, ਇੰਨਾ ਹੀ ਝਾੜ ਚਾਹੀਦਾ ਆਪਾਂ ਨੂੰ, ਇਹ ਤੋਂ ਵੱਧ ਨਹੀਂ ਚਾਹੀਦਾ, ਬਸ ਇੰਨਾ ਨਿਕਲੀ ਜਾਵੇ ਬੱਲੇ ਬੱਲੇ।
ਅੱਜ ਫਾਦਰਸ ਡੇ ਆ ਹਨਾ, ਕਿਹੜੇ ਕਿਹੜੇ ਵੀਰ ਆ ਵੀ ਜਿਹੜੇ ਬਾਪੂਆਂ ਨੂੰ ਕਹਿ ਲੈਂਦੇ ਆ ਕਿ ਵੀਰੇ ਬਈ ਬਾਪੂ ਲਵ you, ਜਾਂ ਬਾਪੂ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਆ? ਵੀਰੇ ਮੇਰੇ ਤੋਂ ਤਾਂ ਪਈ ਨਹੀਂ, ਅੱਜ ਤੱਕ ਨਹੀਂ ਪਈ, ਸਾਡੇ ਪਰਿਵਾਰ 'ਚ ਕਿਸੇ ਤੋਂ ਨਹੀਂ ਪਈ ਹੈਗੀ। ਨਾ ਭੈਣ ਤੋਂ ਕਦੀ ਕਹਿ ਹੋਇਆ, ਨਾ ਵੱਡੇ ਭਰਾ ਤੋਂ ਕਦੀ ਕਹਿ ਹੋਇਆ, ਕਹਿ ਹੀ ਨਹੀਂ ਹੁੰਦਾ। ਹਾਂ, ਪਿਆਰ ਵਾਧੂ ਆ ਹਨਾ। ਕਿ ਮੈਨੂੰ ਤਾਂ ਲੱਗਦਾ ਆਪਣੇ ਪਿੰਡਾਂ ਵਾਲਿਆਂ ਦਾ ਸਾਰਿਆਂ ਦਾ ਹੀ ਇਹ ਆ। ਉਹ ਸ਼ਹਿਰ ਸ਼ੂਰ ਵਾਲੇ ਬਾਹਲਾ ਚੋਚਲੇ ਕਰ ਲੈਂਦੇ ਆ ਵੀ ਹਾਂ ਕਹਿਣ ਦਾ ਹਨਾ ਬਾਪੂਆਂ ਨੂੰ, ਪਰ ਆਪਣੇ ਤੋਂ ਨਹੀਂ ਯਾਰ ਕਿਹਾ ਜਾਂਦਾ। ਪਹਿਲਾਂ ਪਹਿਲਾਂ ਨਾ ਜਦੋਂ ਆਪਣੇ ਮੱਕੀ ਵੱਢਣੀ ਸ਼ੁਰੂ ਕਰੀ ਆ ਕੰਬਾਈਨ ਨਾਲ, ਸਵਰਾਜ ਨਾਲ, ਪਹਿਲਾਂ ਗਿੱਲੀ ਬਹੁਤ ਵੱਢਦੇ ਹੁੰਦੇ, ਬਹੁਤ ਹਰੀ ਵੱਢਦੇ ਹੁੰਦੇ ਸੀ ਤੇ ਜਮਾਂ ਹੀ ਨਿਰਾ ਉਹੀ ਹੁੰਦਾ ਸੀ ਗਾਰਾ ਹੀ, ਐਨ ਹਰੀ ਕਚਾਰ ਪੱਠਿਆਂ ਵਰਗੀ ਹੁੰਦੀ ਸੀ ਜਦੋਂ ਵੱਢਣੀ ਸ਼ੁਰੂ ਕਰ ਲੈਂਦੇ ਹੁੰਦੇ ਸੀ। ਤੇ ਵਿਚਾਰੀਆਂ ਉਹ ਕੰਬਾਈਨਾਂ ਦੇ ਵੱਸੋਂ ਬਾਹਰ ਹੁੰਦੀ ਸੀ ਗੱਲ ਨਾ, ਜਿੱਥੇ ਕੰਬਾਈਨਾਂ ਨੇ ਮਗਰ ਉਹ ਲਾਉਣਾ ਦਾਣੇ। ਹੁਣ ਦੇਖੋ ਜਿਵੇਂ ਆਹ ਵਾ, ਆਹ ਦੇਖ ਲਓ ਮਗਰ ਸਾਫ਼ ਪਿਆ ਬਿਲਕੁਲ, ਕੋਈ ਦਾਣਾ ਨਹੀਂ ਤੁਹਾਨੂੰ ਦਿਖੂਗਾ, ਕਿਸੇ ਗੁੱਲ ਨਾਲ ਦਾਣਾ ਨਹੀਂ ਦਿੰਦਾ ਹਨਾ, ਬਿਲਕੁਲ ਸਾਫ਼ ਪਿਆ। ਤੇ ਉਹਨਾਂ ਦੇ ਮਗਰ ਬਈ ਉਹ ਟੋਟਾ ਦਾਣਾ, ਵੱਡੇ ਦਾਣੇ ਇਉਂ ਢੇਰ ਲੱਗ ਜਾਣੇ ਮਗਰ, ਮਗਰ ਡਿੱਗੀ ਜਾਣਾ ਹਨਾ, ਕਿਉਂਕਿ ਉਹ ਕੰਬਾਈਨਾਂ ਦੇ ਵੱਸੋਂ ਬਾਹਰ ਹੋ ਜਾਂਦਾ ਸੀ ਵਿਚਾਰੀਆਂ ਦੇ, ਜਦ ਗਿੱਲੀ ਹੋਈ ਇੰਨੀ ਵੱਢਦੇ ਸੀ ਆਪਾਂ। ਆ ਦੇਖੋ ਹੁਣ ਮੱਕੀ ਟਰਾਲੀ 'ਚ ਪਈ ਆ, ਪੀਲੀ ਪੀਲੀ ਦੀਂਦੀ ਆ ਬਾਹਰ ਖੜਿਆਂ ਨੂੰ ਇੱਥੇ, ਉਹ ਸਾਲੀ ਚਿੱਟੀ ਚਿੱਟੀ ਦੀਂਦੀ ਹੁੰਦੀ ਸੀ, ਇੰਨਾ ਫਰਕ ਹੁੰਦਾ। ਅੱਗੇ ਨਾ ਐਤਕੀ ਆਪਾਂ ਲਵਾ ਲਏ ਬੈੱਡ ਵੱਡੇ ਹਨਾ, ਤੇ ਖਾਲੀਆਂ ਵੱਡੀਆਂ ਹੋ ਗਈਆਂ ਤੇ ਮਸ਼ੀਨ ਟੱਪਦੀ ਆ ਪੂਰੀ। ਚਲੋ ਵੱਢਦੇ ਤਾਂ ਲੰਬੇ ਲੋਟ ਹੀ ਆ, ਪਰ ਉਹ ਜਿਹੜੇ ਸਾਡੇ ਪਹਿਲਾਂ original bed ਸੀ ਉਹ ਬੈੱਡ ਬਣਦੇ ਬਹੁਤ ਥੋੜ੍ਹੇ ਸੀਗੇ, ਛੋਟੇ, ਜਿਵੇਂ ਮਰਜ਼ੀ ਮਸ਼ੀਨ ਭਜਾਈ ਚੱਲੋ ਕੋਈ ਦਿੱਕਤ ਨਹੀਂ ਸੀ ਆਉਂਦੀ ਉਹਨਾਂ ਤੇ। ਉਹਨਾਂ ਦੀ ਸਾਲੀ ਇਹ ਮੌਜ ਬੜੀ ਸੀਗੀ ਬਸ ਵੀ ਮਸ਼ੀਨ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਸੀ ਆਉਂਦੀ ਕਦੇ ਵੀ, ਪੂਰੀ ਵਧੀਆ ਚੱਲਦੀ ਹੁੰਦੀ ਸੀ ਉਹਦੇ ਤੇ ਮਸ਼ੀਨ। ਇਹ ਮੱਕੀ ਦੇਖ ਲਓ ਵੀਰੇ ਇੰਨੀ ਸੁੱਕੀ ਆ, ਇਹਦਾ ਪੈਂਤੀ ਮੋਚਰ ਆਇਆ। ਐਦੂ ਵੀ ਸੁਕਾ ਕੇ ਵੱਢੋ ਵੀਰੇ ਮੱਕੀ, ਐਦੂ ਗਿੱਲੀ ਮੱਕੀ ਜਮਾ ਨਾ ਵੱਢੋ ਹਨਾ, ਕਿ ਉਹ ਚ ਆਪਣਾ ਹੀ ਫਾਇਦਾ ਵੀਰੇ, ਠੀਕ ਨੀ? ਰੇਟ ਵੀ ਵਧੀਆ ਮਿਲੂ, ਖੱਤੇ 'ਚ ਨੁਕਸਾਨ ਨਹੀਂ ਹੋਊਗਾ ਤੇ ਸਾਰਾ ਕੁਝ ਵਧੀਆ ਹੋਊਗਾ ਵੀਰੇ ਉਹਦਾ। ਤੇ ਐਵੇਂ ਆਪਾਂ ਹੁਣ ਇੰਨੀ ਫਸਲ ਪਾਲੀ ਆ ਤਾਂ ਉਹਦਾ ਕਾਹਲੀ ਕਿਉਂ ਕਰਨੀ ਆ ਵੀਰੇ? ਸਹੀ ਟਾਈਮ ਤੇ ਵੱਢਾਂਗੇ ਤਾਂ ਉਹਦਾ ਆਪਾਂ ਨੂੰ ਬੈਨੀਫਿਟ ਮਿਲਣਗੇ।